ਸਾਬਕਾ ਕੈਬਨਿਟ ਮਿਨਿਸਟਰ ਅਨਿਲ ਜੋਸ਼ੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਨੇ, ਜੋਸ਼ੀ ਸਾਹਿਬ ਨਾਲ ਅਸੀਂ ਮੌਜੂਦ ਹਾਂ ਤੇ ਰੁਝੇਵਿਆਂ ਦੇ ਕਰਕੇ ਹੁਣ ਅਸੀਂ ਸਫ਼ਰ ਕਰਦੇ ਗੱਲਬਾਤ ਕਰਾਂਗੇ।
ਰਾਤ ਦਿਨ ਅਠਾਰਾਂ ਘੰਟੇ ਦਾ ਸੇਵਾਦਾਰ ਸੀ ਲੋਕਾਂ ਦੇ। ਮੰਤਰੀ ਹੁੰਦਿਆਂ ਸਾਈਕਲ ਤੇ ਚੜ੍ਹ ਕੇ ਜਾਂਦਾ ਸੀ, ਬੈਲ ਮਾਰਦਾ ਸੀ, ਦੱਸੋ ਕੋਈ ਕੰਮ ਹੈਗਾ? ਇਹ ਹੈ ਵਿਸ਼ਵਾਸ ਜਿਹੜਾ ਲੋਕੀ ਮੇਰੇ ਤੇ ਕਰਦੇ ਆ ਵੀ ਮੈਂ ਅੱਜ ਤੱਕ ਜੋ ਮੂੰਹੋਂ ਕਿਹਾ ਨਾ, ਮੈਂ ਕਰਕੇ ਵਿਖਾਇਆ। ਕੂੜੇ ਦਾ ਢੇਰ ਸੀ ਅੰਮ੍ਰਿਤਸਰ, ਸਾਫ ਸੁਥਰਾ, ਮਕੈਨੀਕਲ ਸਵੀਪਿੰਗ, ਲਾਈਟਾਂ ਐਲ ਈ ਡੀ, ਚਿੱਟਾ ਚਾਨਣ। ਅਸੀਂ I T ਕੰਪਨੀਆਂ ਨਾਲ ਸਾਡੀ ਗੱਲ ਹੋ ਗਈ ਸੀ, ਅਸੀਂ ਇਹਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਜਾਣਾ, ਦੁਨੀਆ ਭਰ ਚੋਂ I T ਦੇ ਅਫੀਸਰ ਆਉਣੇ ਸੀ।
ਸਮੁੰਦਰੀ ਸਾਹਿਬ ਜੇ ਜਿੱਤਦੇ ਨੇ ਭਾਵੇਂ ਹਾਰਦੇ ਨੇ, ਪਰ ਉਹ ਮੰਤਰੀ ਨੇ, ਕਿਉਂਕਿ ਹੁਣ ਨਾਮਜ਼ਦਗੀ ਪੱਤਰ ਭਰਨ ਵਾਸਤੇ ਵੀ ਕੈਪਟਨ ਅਮਰਿੰਦਰ ਸਿੰਘ ਪਹੁੰਚ ਰਿਹਾ ਖਾਸ ਤੌਰ ਤੇ।
ਕੈਪਟਨ ਅਮਰਿੰਦਰ ਸਿੰਘ ਕੀ ਹੈ? ਘਰ ਵਾਲੀ ਦੇ ਤਾਂ ਕੈਂਪੇਨ ਤੇ ਨਹੀਂ ਗਿਆ ਹਲੇ। ਵੰਦੇ ਵਾ ਭਾਰਤ ਜਿਹੜੀ ਟ੍ਰੇਨ ਆ, ਉਹਦੇ ਲਾਗੇ ਫੋਟੋ ਵੀ ਇਹ ਵੀ ਮੈਂ ਬਣਾਈ ਤੇ ਮੈਂ ਚਲਾਈ। ਇਹ ਕੱਲ ਨੂੰ ਕਹਿਣਗੇ ਜੀ ਆਹ ਚੰਦਰਯਾਨ ਵੀ ਮੈਂ ਭਜਵਾਇਆ ਜੀ।
ਜੋਸ਼ੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਔਰ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿਕਾਸ ਦੇ ਵਾਸਤੇ ਦਾਅਵੇ ਜਿਹੜੇ ਗੁਰਜੀਤ ਸਿੰਘ ਔਜਲਾ ਕਰਦੇ ਨੇ ਕਿ ਮੈਂ ਸੱਤ ਸਾਲ ਦੇ ਵਿੱਚ ਹਰ ਇੱਕ ਮੁੱਦਾ ਹੱਲ ਕਰਤਾ, ਪਰ ਤੁਹਾਨੂੰ ਕੀ ਲੱਗਦਾ, ਤੁਸੀਂ ਜਿੱਥੇ ਵੀ ਵਿਕਾਸ ਕੀਤਾ ਲੋਕੀ ਯਾਦ ਕਰਦੇ ਨੇ? ਕੰਪਨੀ ਬਾਗ ਦੀ ਗੱਲ ਕਰੀਏ ਤਾਂ ਬਜ਼ੁਰਗ ਸੈਰ ਕਰਦੇ ਤਾਂ ਹਮੇਸ਼ਾ ਯਾਦ ਕਰਦੇ ਨੇ। ਆ ਮੈਂ ਟ੍ਰਿਲੀਅਮ ਮਾਲ ਦੀ ਬੈਕ ਸਾਈਡ ਦਿਖਾ ਦਿਆਂ।
ਇਹ ਦੇਖ ਲਓ, ਇਹ ਸਾਰਾ ਮੇਰਾ ਕੀਤਾ, ਬੂਟੇ ਤੱਕ ਮੇਰੇ ਲਾਏ ਆ। ਇਹ ਟ੍ਰਿਲੀਅਮ ਦਾ ਆਲਾ ਦੁਆਲਾ ਸਾਈਕਲ ਟਰੈਕ, ਪਲਾਂਟਸ, ਲਾਈਟਾਂ ਸੋਹਣੀਆਂ, ਇਹ ਫੋਰ ਲੇਨ ਸੜਕ, ਰਤਨ ਸਿੰਘ ਚੌਂਕ ਜਿਹੜਾ ਸਭ ਤੋਂ ਗੰਦਾ ਏਰੀਆ ਸੀ ਅੰਮ੍ਰਿਤਸਰ ਸਾਹਿਬ ਦਾ, ਸਭ ਤੋਂ ਸੋਹਣਾ ਏਰੀਆ। ਮੈਂ ਤੇ ਇੱਥੋਂ ਤੱਕ ਕਿ ਇਹ ਜਿਹੜੀਆਂ ਸੈਂਟਰ ਵਰਜ ਬਣਾਈਆਂ ਨਾ, ਇਹ ਤਾਰਾਂ ਲਾਈਆਂ ਗਲਾਰਨ ਲਾ ਕੇ ਵੀ ਲੋਕੀ ਵਿੱਚੋਂ ਲੰਘ ਲੰਘ ਬੂਟੇ ਨਾ ਤੋੜ ਦੇਣ, ਇੰਨਾ ਵੀ ਮੇਰਾ ਖਿਆਲ ਰਹਿੰਦਾ ਸੀ। ਇਹਨਾਂ ਕਦੀ ਪਾਣੀ ਨਹੀਂ ਪਾਇਆ, ਤਾਰਾਂ ਟੁੱਟ ਗਈਆਂ, ਬੂਟੇ ਵੇਖੋ ਕਿੰਨੇ ਮਰ ਗਏ। ਮੈਂ ਤੇ ਇਹ ਹੈ ਕਿ ਰਾਤ ਦਿਨ ਅਠਾਰਾਂ ਘੰਟੇ ਦਾ ਸੇਵਾਦਾਰ ਸੀ ਲੋਕਾਂ ਦੇ। ਮੰਤਰੀ ਹੁੰਦਿਆਂ ਸਾਈਕਲ ਤੇ ਚੜ੍ਹ ਕੇ ਜਾਂਦਾ ਸੀ, ਬੈਲ ਮਾਰਦਾ ਸੀ, ਦੱਸੋ ਕੋਈ ਕੰਮ ਹੈਗਾ? ਇਹ end to end, wall to wall, sorry constituency, ਕੋਈ ਕੱਚਾ ਪੋਰਸ਼ਨ ਨਹੀਂ। ਜਿਸ ਤਰ੍ਹਾਂ ਦੇ ਨਾ ਯੂਰਪ ਦੇ ਵਿੱਚ ਕੋਈ ਇੰਗਲੈਂਡ, ਕੈਨੇਡਾ, ਅਮਰੀਕਾ, ਇਹ ਚਿੱਟੀ ਸ਼ਰਟ ਪਾ ਲਈਏ ਹਫਤਾ ਗੰਦੀ ਨਹੀਂ ਹੁੰਦੀ। ਮੈਂ ਇਹ ਉਹੋ ਜਿਹਾ ਕਰਤਾ ਸੀ। ਕੂੜੇ ਦਾ ਢੇਰ ਸੀ ਅੰਮ੍ਰਿਤਸਰ, ਸਾਫ ਸੁਥਰਾ, mechanical sweeping, door to door garbage collection. ਅਸੀਂ ਫੁੱਟਪਾਥ ਧੋਂਦੇ ਸੀ ਹਫਤੇ ਬਾਅਦ, ਲਾਈਟਾਂ ਐਲ ਈ ਡੀ, ਚਿੱਟਾ ਚਾਨਣ, ਹਨਾ। ਮੈਂ ਇੱਕ ਟਾਈਮ ਤੁਹਾਨੂੰ ਦੱਸਿਆ ਸਾਈਕਲ ਤੇ ਜਾਂਦਾ ਸੀ, ਨਰਕ ਸੀ, ਬਸਤੀਆਂ, ਆਬਾਦੀਆਂ, ਗਰੀਬ ਮਹੱਲੇ, ਨਾ ਸਾਫ਼ ਪਾਣੀ, ਨਾ ਸੀਵਰੇਜ, ਨਾ ਕਣੀ। ਐਂਡ ਤੱਕ ਇੱਕ ਇੱਕ ਇੰਚ ਡਿਵੈਲਪ ਕੀਤਾ। ਤੇ ਜਦੋਂ ਲੋਕੀ ਆਂਦੇ ਨਾ ਜੀ ਕੰਮ ਤੁਸੀਂ ਮੁਕਾਤੇ ਆ, ਮੈਂ ਪੁੱਛਣਾ ਕੰਮ ਦੱਸੋ ਜੀ ਕੋਈ, ਆਂਦੇ ਕੰਮ ਤੇ ਮੁੱਕ ਗਏ। ਫਿਰ ਮੈਂ ਇਹਨੂੰ ਸਜਾਉਣਾ ਸ਼ੁਰੂ ਕੀਤਾ, musical fountain, laser show, picnic spot. ਮੈਂ ਕਿਹਾ ਲੋਕਾਂ ਦੇ ਪਿਕਨਿਕ ਸਪੌਟ, ਗਰਾਊਂਡਾਂ, ਸਾਈਕਲ ਟਰੈਕ, ਬੱਚਿਆਂ ਦੀ skating ground, company Bagh, basketball ground, ਫਿਰ music system, open air gym ਮਸ਼ੀਨਾਂ, ਬੱਚਿਆਂ ਦੇ ਝੂਲੇ। ਦੋ ਸੌ ਪਾਰਕ ਸੀ ਮੇਰੀ ਕਨਸਟੀਟਿਊਂਸੀ, ਦੋ ਸੌ ਦੇ ਦੋ ਸੌ ਪਾਰਕ ਡਿਵੈਲਪ ਕੀਤੇ, ਚਿੱਟਾ ਚਾਨਣ, ਜਗਮਗ ਜਗਮਗ ਕਰਦੀਆਂ ਸੜਕਾਂ।
ਪਰ ਪਰ ਇੱਕ ਅੱਛਾ
ਤੇ ਇਹ ਰਤਨ ਸਿੰਘ ਚੌਂਕ ਜਿਹੜਾ ਸਭ ਤੋਂ ਗੰਦਾ ਸ਼ਹਿਰ ਦਾ ਏਰੀਆ ਸੀ, ਇਹਨੂੰ ਮੈਂ ਸਭ ਤੋਂ ਐਡਵਾਂਸ ਬਣਾਤਾ, ਦੁਬਈ ਬਣਾਤਾ। ਹੁਣ ਤੇ ਫਿਰ ਕੂੜੇ ਦੇ ਢੇਰ ਲੱਗ ਗਿਆ, ਹੁਣ ਫਿਰ ਉਹੀ ਹਾਲ ਕਰਤਾ ਇਹਨਾਂ ਨੇ। ਮਤਲਬ ਇਹ ਹੈ ਕਿ
ਉਹੀ ਇੱਕ ਖਦਸ਼ਾ ਸੀਗਾ ਕਿ ਜੇ ਟੈਨਿਓਰ ਹੋਰ ਤੁਹਾਨੂੰ ਮਿਲਦਾ, ਕੋਈ ਹੋਰ ਪੰਜ ਸਾਲ ਹੋਰ ਮੌਕਾ ਮਿਲਦਾ ਬਤੌਰ ਮੰਤਰੀ ਕੰਮ ਕਰਨ ਦਾ,
ਅਸੀਂ ਇਹਨੂੰ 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 ਯੂਰਪ ਬਣਾ ਦੇਣਾ, ਅਸੀਂ ਇਹਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਜਾਣਾ। ਜੰਗਲ ਸੀ ਗੁੜਗਾਵਾਂ, ਕੁਛ ਨਹੀਂ ਸੀ, I T city ਬਣ ਗਿਆ, ਸਭ ਕੁਝ ਹੋ ਗਿਆ।
ਪਰ ਲੋਕ ਠੱਗਿਆ ਮਹਿਸੂਸ ਕਰਦੇ ਨੇ ਹੁਣ।
ਤੇ ਵੇਖੋ, ਗੱਲ ਇਹ ਆ ਵੀ ਜਦੋਂ ਲੋਕੀ ਜ਼ਿਆਦਾ ਦੇ ਚੱਕਰ 'ਚ ਜੋ ਹੁੰਦਾ ਨਾ, ਉਹ ਗਵਾ ਲੈਂਦੇ ਆ। ਅਸੀਂ ਇਹਨੂੰ ਡਿਵੈਲਪ ਕੀਤਾ, ਸ਼ਹਿਰ ਨੂੰ ਸ਼ੋਕੇਸ ਕੀਤਾ, ਸੋਹਣਾ ਸ਼ਹਿਰ ਬਣਾ ਕੇ ਇਨਵੈਸਟਰ ਆਇਆ, ਤਾਜ ਹੋਟਲ ਆ ਗਿਆ, ਹਨਾ, I T C ਆ ਗਿਆ, ਮੈਰੀਅਟ ਦੀਆਂ ਚੇਨਾਂ ਆ ਗਈਆਂ ਤੇ ਅਬਲੀ ਮੈਰੀਡੀਅਨ, ਸਾਰੀਆਂ ਚੇਨਾਂ ਆ ਗਈਆਂ। ਹੈਰੀਟੇਜ ਸਟਰੀਟ ਬਣਾਈ, ਸਾਡਾ ਪਿੰਡ, ਵਾਰ ਮੈਮੋਰੀਅਲ, ਇਹ ਸਾਰਾ ਕੁਝ, ਅਰਬਨ ਹਾਰਟ, ਹਨਾ, ਇਹ ਬਣਾ ਕੇ ਰਣਜੀਤ ਐਵਨਿਊ ਦੇ ਸੋਹਣੀਆਂ ਮਾਰਕੀਟਾਂ ਆਜ਼ਾਦ ਕੀਤੀਆਂ, ਨਕਸ਼ੇ ਬਣਾਏ ਆਪ, ਸੋਹਣੀਆਂ ਪਾਰਕਿੰਗ, ਹਨਾ, ਐ ਟਾਈਲਿੰਗ ਕਰਕੇ ਸੋਹਣੀਆਂ ਲਾਈਟਾਂ ਲਾਈਆਂ। ਅੱਜ ਵੀ ਉੱਥੇ ਮਤਲਬ ਸਮਝੋ ਰਾਤ ਨੂੰ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ, ਇੰਨੀ ਰੌਣਕ ਹੁੰਦੀ ਆ। ਟੂਰਿਸਟ ਅਟਰੈਕਟ ਹੋਇਆ, ਇੱਥੇ ਫੂਡ ਸਟਰੀਟ ਬਣੀ ਆ, ਹਨਾ, ਟੂਰਿਸਟ ਅਟਰੈਕਟ ਹੋਇਆ, ਦਸ ਗੁਣਾ ਟੂਰਿਸਟ ਵਧਿਆ, ਹਰ ਇੱਕ ਨੂੰ ਕੰਮ ਮਿਲਿਆ, ਹਰ ਇੱਕ ਨੂੰ ਕਾਰੋਬਾਰ ਮਿਲਿਆ, ਰੁਜ਼ਗਾਰ ਮਿਲਿਆ। ਸੱਤਰ ਪਰਸੈਂਟ ਰੋਟੀ ਅੱਜ ਮੈਂ ਕਹਾਂ ਨਾ ਤੇ ਹੈਰੀਟੇਜ ਸਟਰੀਟ ਕਰਕੇ ਚੱਲਦੀ ਲੋਕਾਂ ਦੀ। ਇਸ ਤੋਂ ਅਗਲਾ ਏਜੰਡਾ ਸੀ ਸਾਡਾ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ, ਜੇ ਲੋਕੀ ਟਾਈਮ ਦੇ ਦਿੰਦੇ, ਅਸੀਂ I T ਕੰਪਨੀਆਂ ਨਾਲ ਸਾਡੀ ਗੱਲ ਹੋ ਗਈ ਸੀ, ਇਨਵੈਸਟਮੈਂਟ ਆ ਰਹੀ ਸੀ, ਸਾਰਿਆਂ ਨੂੰ ਅਸੀਂ ਬੁਲਾਇਆ, ਟਿਸਕੋ ਵਗੈਰਾ, ਟਾਟਾ ਦੀ, ਹਨਾ, ਬਾਕੀ ਕੰਪਨੀਆਂ ਨੂੰ, ਤੇ ਉਹਨਾਂ ਨੂੰ ਅਸੀਂ ਇਹ ਉਹ ਆਂਹਦੇ ਸੀ ਸਾਨੂੰ ਹਰਾਸਮੈਂਟ ਹੁੰਦੀ ਨਾ ਜਿਹੜੀ, ਉਸ ਕਰਕੇ ਅਸੀਂ ਇਨਵੈਸਟਮੈਂਟ ਨਹੀਂ ਕਰਦੇ। ਉਸ ਕਰਕੇ C L U, F A R, ਰਾਤ ਨੂੰ ਵੀ ਸ਼ਹਿਰ ਚੱਲਣਾ, ਚੰਗੇ ਵੱਡੇ ਹੋਟਲ, ਹਨਾ, ਨਵੀਆਂ ਕਾਲੋਨੀਆਂ ਵਸਣੀਆਂ ਸੀ। ਤੇ ਅਸੀਂ ਉਹਨਾਂ ਨੂੰ ਇੰਸ਼ੋਰੈਂਸ ਦੇ ਵੀ ਤੁਹਾਨੂੰ ਕੋਈ ਮੁਸ਼ਕਲ ਨਹੀਂ ਆਊਗੀ, C L U, F A R, height ਬਿਲਡਿੰਗਾਂ ਦੀ, ਕਿਉਂਕਿ ਜਿਸ ਤਰ੍ਹਾਂ ਦੁਬਈ ਆ, ਜਿਸ ਤਰ੍ਹਾਂ ਗੁੜਗਾਂਵ ਆ, ਬੰਗਲੌਰ, ਵੱਡੀਆਂ ਵੱਡੀਆਂ ਬਿਲਡਿੰਗਾਂ ਉਹ ਬਣਨੀਆਂ ਸੀ ਇੱਥੇ। ਫਿਰ ਅਸੀਂ ਸਪੋਰਟਸ ਸਿਟੀ ਬਣਾਉਣਾ ਸੀ ਇਹਨੂੰ, ਸਪੋਰਟਸ ਟੂਰਿਜ਼ਮ ਲੈ ਕੇ ਆਉਣਾ ਸੀ, ਕ੍ਰਿਕਟ ਗਰਾਊਂਡ ਦਾ ਨਕਸ਼ਾ ਬਣਿਆ। ਅਸੀਂ ਹੁਣ ਤੱਕ ਆਈ ਪੀ ਐਲ ਕਰਾ ਦੇਣੀ ਸੀ। ਸਤਾਰਾਂ ਤੋਂ ਬਾਈ ਦਾ ਏਜੰਡਾ ਸੀ, ਸਾਢੇ ਤਿੰਨ ਸੌ ਕਰੋੜ ਚਾਹੀਦਾ ਸੀ, ਸਾਈਡ ਤੇ ਰੱਖ ਲਿਆ, ਨਕਸ਼ਾ ਥ੍ਰੀ ਡੀ ਵੇਖ ਲਿਆ। ਪੰਜਾਹ ਏਕੜ ਜਗ੍ਹਾ ਚਾਹੀਦੀ ਸੀ ਤੇ ਪੰਜਾਹ ਏਕੜ ਜਗ੍ਹਾ ਦੇ ਵਿੱਚ ਅਸੀਂ ਸਟੇਡੀਅਮ ਬਣਾ ਦੇਣਾ ਸੀ ਸੋਹਣਾ। ਇਹ ਸਾਰਾ ਮੇਰਾ ਕੀਤਾ ਹੋਇਆ। ਟਾਈਲਾਂ ਸਾਈਡ ਤੇ ਵੇਖੋ, ਘਰਾਂ ਦੇ ਬੂਹਿਆਂ ਤੱਕ ਟਾਈਲਿੰਗ ਕਰਤੀ, ਕੋਈ ਕੱਚਾ ਪੋਰਸ਼ਨ ਨਹੀਂ ਛੱਡਿਆ। ਮਤਲਬ ਕੋਈ ਡਸਟ ਦਾ ਕੋਈ ਮਾਇਨਾ ਨਹੀਂ ਰੱਖਿਆ ਵੀ ਡਸਟ ਵੀ ਕੋਈ ਹੁੰਦੀ ਆ। ਜਿਸ ਤਰ੍ਹਾਂ ਯੂਰਪ ਹੈ ਨਾ, ਉਸ ਤਰ੍ਹਾਂ ਦਾ ਅਸੀਂ ਬਣਾਤਾ ਵੀ ਡਸਟ ਫ੍ਰੀ ਕਰਤਾ ਇਹਨੂੰ। ਇਹ ਫੁੱਟਪਾਥ ਅਸੀਂ ਹਰ ਹਫਤੇ ਧਵਾਉਂਦੇ ਸੀ, ਮਕੈਨੀਕਲ ਸਵੀਪਿੰਗ, ਮੋਟਰਾਂ ਸਾਫ਼ ਕਰਦੀਆਂ ਸੀ ਇਹ ਸੜਕਾਂ। ਇੱਕ ਲਾਈ ਇੱਕ ਬਲਬ ਨਹੀਂ ਸੀ ਬੁਝਿਆ ਹੁੰਦਾ। ਚਲੋ ਮੈਂ ਗੱਲ ਕਰਦਾ ਵੀ ਇਹ ਵਿਖਾਈ ਜਾਵੇ ਇਹ ਸਾਈਡ ਨਾ। ਹੁਣ ਤੇ ਕੂੜਾ ਹੋ ਗਿਆ, ਹੁਣ ਤੇ ਗੰਦਗੀ ਢੇਰ ਲੱਗ ਗਿਆ। ਐ ਸੈਂਟਰ ਵਰਜਾਂ ਜਿਹੜੀਆਂ ਵਾ ਉਹ ਬਰਬਾਦ ਹੋ ਗਈਆਂ, ਕੋਈ ਬੂਟਿਆਂ ਨੂੰ ਪਾਣੀ ਤੱਕ ਨਹੀਂ ਪਾਉਂਦਾ।
ਜੋ ਬੱਤੀਆਂ ਖਰਾਬ ਹੋ ਗਈਆਂ, ਆਹ ਜਿਹੜੇ ਟ੍ਰੈਫਿਕ ਲਾਈਟਾਂ ਖਰਾਬ ਹੋ ਗਈਆਂ, ਨਵੀਆਂ ਟ੍ਰੈਫਿਕ ਲਾਈਟਾਂ ਲਾਈਆਂ, ਸਾਰੇ ਚੌਂਕ ਨਵੇਂ ਬਣਾਏ, ਟ੍ਰੈਫਿਕ ਲਾਈਟਾਂ ਵੀ ਸਭ ਨਵੀਆਂ ਬਣਾਈਆਂ। ਫਿਰ ਅਸੀਂ ਇਹਨੂੰ IT city ਬਣਾ ਕੇ, ਸਪੋਰਟਸ ਸਿਟੀ ਬਣਾ ਕੇ, ਮੈਡੀਕਲ ਆਪਣਾ ਫਿਰ ਮੈਡੀਕਲ ਟੂਰਿਜ਼ਮ ਲੈ ਕੇ ਆਉਣਾ ਸੀ। ਤਿੰਨ ਵੱਡੇ ਹਸਪੀਟਲ ਸਾਡੇ ਮਤਲਬ ਜਿਹੜੇ ਵਾਰ ਸਾਡੇ ਰਡਾਰ ਤੇ ਸੀਗੇ। ਇੱਕ ਸ਼ੁਰੂ ਹੋ ਗਿਆ ਨੀਤੀ ਹਸਪੀਟਲ, ਨੀਰਾ ਰਾਡੀਆ ਨੇ ਸ਼ੁਰੂ ਕੀਤਾ, ਉਹ ਕੰਮ ਛੱਡ ਕੇ ਚਲ ਗਏ, ਅਗਲੀ ਸਰਕਾਰ ਆਈ, ਹਿੱਸਾ ਮੰਗਣ ਵਾਲੇ ਚਲ ਗਏ। ਇਹ ਹੈ ਵਿਸ਼ਵਾਸ ਜਿਹੜਾ ਲੋਕੀ ਮੇਰੇ ਤੇ ਕਰਦੇ ਆ ਵੀ ਮੈਂ ਅੱਜ ਤੱਕ ਜੋ ਮੂੰਹੋਂ ਕਿਹਾ ਨਾ, ਮੈਂ ਕਰਕੇ ਵਿਖਾਇਆ। ਮੈਂ ਪੈਰ ਜਿੱਥੇ ਲਾਇਆ ਨਾ ਅੰਗਦ ਵਾਲਾ, ਉੱਥੋਂ ਪਿੱਛੇ ਨਹੀਂ ਹਟਾਇਆ। ਜੋ ਕੰਮ ਲੈ ਕੇ ਗਿਆ, ਮੈਨੂੰ ਅੱਜ ਤੱਕ ਆਹ ਕੂੜੇ ਦੇ ਢੇਰ ਵੇਖੋ ਕਿੰਨੇ ਗੰਦਗੀ ਆ, ਗੰਦਗੀ ਵੇਖੋ, ਇੱਕ ਮਿੰਟ ਖਿਲਾਰ ਖਿਲਾਰ, ਇਹ ਕੂੜੇ ਦੇ ਢੇਰ ਆ, ਇਹ ਗੰਦਗੀ ਆ। ਹੁਣ ਪੱਤਾ ਨਹੀਂ ਸੀ ਦਿਖਦਾ ਹੁੰਦਾ ਕਿਤੇ ਵੀ, ਤੁਸੀਂ ਸਮਝੋ ਵੀ ਕਾਗਜ਼ ਦੂਰ ਤੱਕ ਵੇਖਿਆ ਨਹੀਂ ਲੱਭਦਾ, ਇੰਨੀ ਸਫਾਈ। ਫਿਰ ਅਸੀਂ ਇਹਨੂੰ ਸਪੋਰਟਸ ਸਿਟੀ ਬਣਾ ਕੇ ਆਈਪੀਐਲ ਕਰਾ ਦੇਣੇ ਸੀ। ਉਸ ਤੋਂ ਬਾਅਦ ਅਸੀਂ ਮੈਡੀਕਲ ਟੂਰਿਜ਼ਮ ਲੈ ਕੇ ਆਉਣਾ, ਇੱਕ ਹਸਪੀਟਲ ਸ਼ੁਰੂ ਹੋ ਗਿਆ। ਮੈਂ ਮੈਡੀਕਲ ਐਜੂਕੇਸ਼ਨ ਨਹੀਂ ਸੀ ਮੇਰੇ ਕੋਲ। ਅਸੀਂ ਟਾਟਾ ਮੈਮੋਰੀਅਲ ਬਣਾਇਆ ਇੱਕ ਨਿਊ ਚੰਡੀਗੜ੍ਹ, ਇੱਥੇ ਵੀ ਉਹਨਾਂ ਨੇ ਕਿਹਾ ਅਸੀਂ ਇਹਦੇ ਬਣਾਉਣ ਨੂੰ ਤਿਆਰ ਹਾਂ, ਸਾਨੂੰ ਮੁਸ਼ਕਲਾਂ ਨਾ ਆਉਣ। ਉਹਨਾਂ ਨੂੰ ਇੰਸ਼ੋਰੈਂਸ ਦਿੱਤੀ ਨਹੀਂ। ਮੈਦਾਂਤਾ ਨਾਲ ਗੱਲ ਚਲਾਈ, ਐਨ ਕੇ ਸ਼ਰਮਾ ਮੇਰਾ ਦੋਸਤ ਹੈ, ਸੀਪੀਐਸ ਸੀਗਾ, ਉਹ ਵੀ ਇੱਕ ਲਿਆਉਣਾ ਸੀ। ਇੱਥੇ ਸਾਰੀ ਦੁਨੀਆ ਚੋਂ ਲੋਕੀ, ਪੰਜਾਬੀ ਹਰ ਦੁਨੀਆ ਦੇ ਹਰ ਕੋਨੇ 'ਚ ਰਹਿੰਦਾ। ਇੰਟਰਨੈਸ਼ਨਲ ਏਅਰਪੋਰਟ ਹੈ ਬਾਦਲ ਸਾਹਿਬ ਦਾ ਬਣਾਇਆ, ਉਹਨਾਂ ਇਲਾਜ ਇੱਥੇ ਕਰਾਉਣ ਆਉਣਾ ਸੀ, ਹਨਾ। ਤੇ ਇਹ ਜਿੰਨੇ ਵੀ ਆਉਣਾ, ਉਹਨੇ ਪੈਸਾ ਖਰਚ ਕੇ ਜਾਣਾ। ਉਹੀ ਇਕਨੋਮੀ ਦਾ ਸਾਡਾ ਕਿੰਨੇ ਲੱਖਾਂ ਜੌਬਸ ਕ੍ਰੀਏਟ ਹੋਣੀਆਂ I T 'ਚ। ਜਦੋਂ ਬਿਲਡਿੰਗਾਂ ਬਣਨੀਆਂ ਉਦੋਂ ਕਿੰਨਾ ਕਾਰੋਬਾਰ ਵਧਣਾ ਸੀ। ਹਰ ਚੀਜ਼ ਵਿਕਦੀ ਆ, ਹਰ ਮਜ਼ਦੂਰ ਤੋਂ ਲੱਗ ਕੇ ਪਲੰਬਰ ਕੀ, ਮਤਲਬ ਸਰੀਆ ਬੰਨਣ ਵਾਲੇ ਕੀ, ਹਰ ਇੱਕ ਨੂੰ ਕੰਮ ਮਿਲਦਾ। ਫਿਰ ਨਵੀਆਂ ਕਾਲੋਨੀਆਂ ਵਸਣੀਆਂ ਸੀ, ਰੀਅਲ ਐਸਟੇਟ ਵਧਣੀ ਸੀ, ਇੱਥੇ ਵੱਡੇ ਵੱਡੇ ਆਫੀਸਰ ਰਹਿਣੇ ਸੀ ਆ ਕੇ, ਦੁਨੀਆ ਭਰ ਚੋਂ I T ਦੇ ਆਫੀਸਰ ਆਉਣੇ ਸੀ। ਫਿਰ ਅਸੀਂ ਕਨਵੈਨਸ਼ਨ ਸੈਂਟਰ ਬਣਾਉਣਾ ਸੀ, ਉਹਦੇ 'ਚ ਵੀ ਸਮਝ ਲਓ ਵੀ ਦੁਨੀਆ ਭਰ ਚੋਂ ਵਪਾਰੀ ਆਉਣਾ ਸੀ, ਇੰਡਸਟਰੀਲਿਸਟ, ਵਪਾਰੀ, ਪਾਈਟੈਕਸ ਵਾਂਗੂ ਸਾਰਾ ਸਾਲ ਪ੍ਰਗਤੀ ਮੈਦਾਨ ਵਾਂਗੂ ਮੇਲਾ ਇੱਥੇ ਲੱਗਾ ਰਹਿਣਾ ਸੀ। ਇਹ ਸਾਰਾ ਸਾਡਾ ਕਾਰੋਬਾਰ ਦਾ ਜਿਹੜਾ ਨਾ ਵਪਾਰ ਕਾਰੋਬਾਰ ਦਾ ਮਾਡਲ ਸੀ, ਕਿਉਂਕਿ ਸਰਕਾਰੀ ਨੌਕਰੀਆਂ ਝੂਠ ਹੀ ਆ, ਹਮੇਸ਼ਾ ਹੀ ਝੂਠ ਆ, ਜਿੰਨੀਆਂ ਵੈਕੈਂਸੀਆਂ ਹੁੰਦੀਆਂ ਤੋਂ ਵੱਧ ਨਹੀਂ ਕੋਈ ਦੇ ਸਕਦਾ। ਇਹ ਆ ਕੰਮ, ਕਾਰੋਬਾਰ, ਰੁਜ਼ਗਾਰ ਆਰ ਇਹ ਦਿੱਤਾ ਜਾ ਸਕਦਾ ਤੇ ਇਹੋ ਹੀ ਨਸ਼ੇ ਦਾ ਤੋੜ ਆ। ਨੌਜਵਾਨਾਂ ਨੂੰ ਅਸੀਂ ਕੰਮ ਦੇਵਾਂਗੇ, ਕਾਰੋਬਾਰ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਉਹਨਾਂ ਨੂੰ ਕਮਾਈ ਕਰਨ ਦੀ ਆਦਤ ਬਣੂਗੀ ਉਹਨਾਂ ਦੀ, ਤੇ ਸਮਝ ਲਓ ਵੀ ਉਹ ਵਿਹਲਾ ਮਨ ਸ਼ੈਤਾਨ ਦਾ ਘਰ, ਵਿਹਲੇ ਨਹੀਂ ਰਹਿਣਗੇ, ਨਸ਼ੇ ਤੋਂ ਬਚਣਗੇ, ਕ੍ਰਾਈਮ ਤੋਂ ਬਚਣਗੇ। ਨਾਲ ਸਖਤੀ ਵੀ ਚਾਹੀਦੀ ਆ, ਪਰ ਨਾਲ ਸਾਨੂੰ ਕੰਮ ਵੀ ਦੇਣਾ ਬਣਦਾ। ਇਹ ਸਾਰਾ ਮਾਡਲ ਸੀ ਸਾਡਾ ਜੋ ਅਸੀਂ ਕਰਨਾ ਸੀ। ਸਾਡਾ ਸੁਪਨਾ ਅਧੂਰਾ, ਪੂਰਾ ਕਰਾਂਗੇ ਅਸੀਂ, ਪਰ ਲੋਕੀ ਅੱਜ ਠੱਗਿਆ ਮਹਿਸੂਸ ਕਰਦੇ ਆ। ਦੋ ਵੇਵ ਆਈਆਂ, ਕੈਪਟਨ ਸਾਹਿਬ ਨੇ ਸਹੁੰ ਖਾਧੀ, ਲੋਕੀ ਮਗਰ ਲੱਗ ਗਏ। ਉਹਨਾਂ ਨੇ ਇੰਨਾ ਹਰਾਸ ਕੀਤਾ ਲੋਕਾਂ ਨੂੰ, ਉਹ ਆਪਣੇ ਉੱਥੋਂ ਨਹੀਂ ਪਾਰਟੀਆਂ ਚੱਲਦੀਆਂ ਰਹੀਆਂ, ਫਾਰਮ ਹਾਊਸ ਤੋਂ ਬਾਹਰ ਨਹੀਂ ਨਿਕਲੇ।
ਭਗਵੰਤ ਮਾਨ ਤੇ ਕੇਜਰੀਵਾਲ ਝੂਠੇ ਇਨਕਲਾਬੀ ਆ ਗਏ, ਝੂਠੇ ਇਨਕਲਾਬੀ ਆ ਗਏ। ਉਹਨਾਂ ਨੇ ਝੂਠੇ ਇਨਕਲਾਬੀਆਂ ਨੇ ਝੂਠੇ ਇਨਕਲਾਬੀਆਂ ਨੇ ਲੋਕਾਂ ਨੂੰ ਇੰਨੇ ਕੁ ਝੂਠ ਮਾਰੇ, ਇੰਨੇ ਕੁ ਲਾਰੇ ਲਾਏ, ਇੰਨੇ ਕੁ ਲਾਰੇ ਲਾਏ ਫਿਰ ਲੋਕੀ ਫਿਰ ਠੱਗੇ ਗਏ।
ਹੂੰ
ਉਹਦਾ ਰਿਜ਼ਲਟ ਵੀ ਦੋ ਸਾਲਾਂ 'ਚ ਲੋਕਾਂ ਦੀਆਂ ਚੀਕਾਂ ਨਿਕਲੀਆਂ, ਛੱਡ ਛੱਡ ਝਾੜੂ ਨੂੰ ਭੱਜਦੇ ਪਏ ਲੋਕੀ।
ਹੂੰ
ਤੇ ਅੱਜ ਇੰਨੇ ਕੁ ਲੋਕ ਜੁੜ ਰਹੇ ਆ ਸਾਡੇ ਨਾਲ। ਕੱਲ ਪੱਚੀ ਦੇ ਕਰੀਬ ਸਰਪੰਚ, ਕੌਂਸਲਰ ਝਾੜੂ ਵਾਲੇ ਜਿਹੜੇ ਆ ਉਹ ਅਜਨਾਲੇ ਸਾਡੇ ਨਾਲ ਸ਼ਾਮਲ ਹੋਏ ਆ। ਡੇਲੀ ਸਰੋਪਾ ਪਾਉਣ ਲੋਕੀ ਆਉਂਦੇ, ਕਾਂਗਰਸ ਵਾਲੇ, ਝਾੜੂ ਵਾਲੇ। ਪਹਿਲੀ ਵਾਰੀ ਆ ਪਹਿਲੀ ਵਾਰੀ ਆ ਲੋਕੀ ਪਾਰਟੀਆਂ ਨੂੰ ਛੱਡ ਕੇ ਕੰਮ ਨੂੰ ਵੋਟ ਪਾ ਰਹੇ ਆ, ਪਾਰਟੀਆਂ ਤੋਂ ਉੱਪਰ ਉੱਠ ਰਹੇ ਆ, ਝਾੜੂ ਵਾਲੇ, ਕਾਂਗਰਸ ਵਾਲੇ, ਬੀਜੇਪੀ ਵਾਲੇ। ਤੇ ਨਹੀਂ, ਬਹੁਤ ਸਮਾਂ ਗਵਾ ਲਿਆ, ਹੁਣ ਅਸੀਂ ਹੋਰ ਆਪਣੀ ਉਮਰ ਨਹੀਂ ਗਵਾਉਣੀ, ਕਿਉਂਕਿ ਮੈਂ ਹਮੇਸ਼ਾ ਨਾ ਬਟਨ ਦੱਬਦੇ ਜੇ ਪੰਜਾਂ ਸਕਿੰਟਾਂ 'ਚ ਉਮਰ ਲੰਘ ਜਾਂਦੀ ਪੰਜ ਸਾਲ। ਕੰਮ ਨੂੰ ਵੋਟ ਪਾਓ। ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਹਾਂ। ਜਦੋਂ ਪੱਤਰਕਾਰ ਮੈਨੂੰ ਆਂਦੇ ਨਾ, ਮੁਕਾਬਲਾ ਤੁਹਾਡਾ ਜੋ ਸਭ ਕਦੇ ਕਿਹਦੇ ਨਾਲ, ਮੈਂ ਕਿਹਾ ਜਿਹੜਾ ਇੰਨਾ ਕੋਈ ਕੰਮ ਗਿਣਾ ਦੂ ਨਾ ਉਹਦਾ ਮੇਰਾ ਮੁਕਾਬਲਾ, ਤੇ ਕਿਸੇ ਦਾ ਇੰਨਾ ਕੰਮ ਵੀ ਨਹੀਂ ਹੈਗਾ। ਝੂਠ ਮਾਰਨ ਨੂੰ ਆ ਵੇਖੋ, ਜਦੋਂ ਮੈਂ ਕਿਹਾ ਨਾ ਇੰਨਾ ਕੰਮ ਗਿਣਾ ਦਿਓ, ਤੇ ਇਹਨਾਂ ਨੇ ਜੋ ਸਾਰਾ ਅੱਜ ਤੱਕ ਪੈਸਾ ਪੰਜਾਬ 'ਚ ਲੱਗਾ ਨਾ, ਐਕਸਪ੍ਰੈਸ ਵੇ ਦੱਸੋ, ਐਕਸਪ੍ਰੈਸ ਦਿੱਲੀ ਕਟੜਾ ਐਕਸਪ੍ਰੈਸ ਵੇ ਸੁਖਬੀਰ ਬਾਦਲ ਜੀ ਅਸੀਂ ਅਪਰੂਵ ਕਰਾਇਆ ਉਹਨਾਂ ਕੋਲੋਂ, ਸੈਂਟਰ ਦਾ ਪ੍ਰੋਜੈਕਟ ਆ, ਸਾਰੇ ਪੈਸੇ ਸੈਂਟਰ ਨੇ ਲਾਉਣੇ ਆ, ਹਨਾ। ਤੇ ਉਹ ਗਡਕਰੀ ਜੀ ਕੋਲ ਅਸੀਂ ਕਰਾਇਆ, ਉਹ ਹਾਲੇ ਤੱਕ ਇਹਨਾਂ ਕੋਲ ਪੂਰੀ ਉਹ ਸਮਝ ਲਓ ਵੀ ਜ਼ਮੀਨ ਵੀ ਨਹੀਂ ਐਕਵਾਇਰ ਹੋਈ ਮੁੜ ਕੇ। ਇਹ ਸਾਰਾ ਹੀ ਲਿਖਤਾ ਇਹਨਾਂ ਨੇ ਸਾਢੇ ਨੌ ਸੌ ਕਰੋੜ, ਹਨਾ, ਫਿਰ ਸੱਤ ਸੌ ਇਕਤਾਲੀ ਕਰੋੜ, ਦੋ ਸੌ ਤਰਤਾਲੀ ਕਰੋੜ, ਸੱਤ ਸੌ ਇਕਤਾਲੀ ਕਰੋੜ, ਸੱਤਰ ਕਰੋੜ, ਹਨਾ, ਹਜ਼ਾਰ ਕਰੋੜ, ਦੋ ਹਜ਼ਾਰ ਕਰੋੜ, ਹੈਂ, ਆਈ I am ਅੱਠ ਸੌ ਕਰੋੜ। ਮਤਲਬ ਜੋ ਦੁਨੀਆ ਭਰ ਦਾ ਝੂਠ ਹੈ ਚ ਮਾਰਤਾ ਇਹਨਾਂ ਨੇ। ਫਿਜ਼ੀਕਲੀ ਫੁੱਟ ਬਾਈ ਫੁੱਟ ਦਾ ਕੰਮ ਵੀ ਔਜਲਾ ਸਾਹਿਬ ਕਹਿ ਦੇਣਾ ਆ ਮੈਂ ਕੀਤਾ ਤੇ ਜੋ ਕਹੋ ਦੇਣਾ। ਮੈਂ ਤੇ ਇੱਥੋਂ ਤੱਕ ਕਹਿੰਦਾ ਵੀ ਜਿਹੜੇ ਬੰਦੇ ਦੇ ਘਰ ਦੇ ਅੱਗੇ ਗੰਦਾ ਨਾਲਾ, ਹਨਾ, ਘਰ ਦੇ ਅੱਗੇ ਗੰਦਾ ਨਾਲਾ ਤੇ ਉਹ ਉਹਦਾ ਨਹੀਂ ਕੱਖ ਕਰ ਪਾਇਆ, ਦੱਸੋ ਹੋਰ ਕੀ ਕਰ ਸਕਦਾ ਬੰਦਾ ਕੋਈ?
ਹੂੰ ਉਹੀ ਸਵਾਲ ਕਰਨ ਲੱਗਾ।
ਆ ਮੈਂ ਰਨਵੇ ਬਣਵਾਤਾ ਜੀ, ਜਹਾਜ਼ ਚਲਵਾਤਾ ਜੀ, ਤੇ ਜਹਾਜ਼ ਦਾ ਬੰਦੇ ਵਾ ਭਾਰਤ ਜਿਹੜੀ ਟ੍ਰੇਨ ਆ ਉਹਦੇ ਲਾਗੇ ਫੋਟੋ ਵੀ ਇਹ ਵੀ ਮੈਂ ਬਣਾਈ ਤੇ ਮੈਂ ਚਲਾਈ। ਇਹ ਹੁਣ ਦੱਸੋ ਕਿੰਨਾ ਕੁ ਸ਼ਦਾਈ ਸਮਝਦੇ ਲੋਕੀ ਇਹਨੂੰ, ਆਪਣਾ ਲੋਕਾਂ ਨੂੰ। ਇਹ ਕੋਈ ਕੋਈ ਹੱਦ ਹੁੰਦੀ ਆ ਨਾ। ਮੈਂ ਤੇ ਇਹ ਕਹਿੰਦਾ ਵੀ ਫਿਜ਼ੀਕਲੀ ਇਹ ਕੰਮ ਫੁੱਟ ਬਾਈ ਫੁੱਟ ਦਾ ਮੈਂ ਕੀਤਾ ਕਵੇ, ਇਹ ਬੀ ਆਰ ਟੀ ਐਸ ਮੇਰਾ ਪ੍ਰੋਜੈਕਟ, ਇਹ ਸਾਰਾ ਕੰਮ ਜਿਹੜਾ ਇਹ end to end wall to wall ਆ ਮਾਲ ਰੋਡ ਜਗਮਗ ਜਗਮਗ ਕਰਦੀ, ਗੋਲਡਨ ਗੇਟ ਸਾਡਾ ਪ੍ਰੋਜੈਕਟ, ਕਿਉਂਕਿ ਅਰਬਨ ਡਿਵੈਲਪਮੈਂਟ ਸੀ ਮੇਰੇ ਕੋਲ, ਹੱਥੀਂ ਕੀਤੇ ਆ, ਮੋਨੀਟਰ ਕਰਦੇ ਰਹੇ ਆ, ਜਾਂਦੇ ਰਹੇ ਕੰਮ ਤੇ। ਗੋਲਡਨ ਗੇਟ ਤੋਂ ਇੰਡੀਆ ਗੇਟ ਤੱਕ ਜਦੋਂ ਸੜਕ ਨਵੀਂ ਬਣੀ ਹੈ ਨਾ, ਲਾਈਟਾਂ ਲੱਗੀਆਂ, ਸਾਫ਼ ਸੁਥਰੀ, ਐਂ ਲੱਗਦਾ ਦੁਬਈ ਆ ਗਏ ਜਿਸ ਤਰ੍ਹਾਂ। ਆ ਮਾਲ ਰੋਡ ਤੇ ਲੋਕੀ ਰੌਂਡੀ ਲਾਉਂਦੇ, ਸਰਕੂਲਰ ਰੋਡ ਜਿਹੜੀ ਤੋਂ ਆਪਾਂ ਪਹਿਲਾਂ ਆਏ ਟ੍ਰਿਲੀਅਮ ਦੇ ਲਾਗੋਂ, ਲੋਕੀ ਰੌਂਡੀ ਲਾਉਣ ਜਾਂਦੇ ਸੀ।
ਕੁਝ ਨਜ਼ਰ ਨਹੀਂ ਆਉਂਦਾ ਇਹੋ ਜਿਹਾ, ਮੇਨਟੇਨ ਕੀਤਾ ਨਹੀਂ ਕਿਸੇ ਨੇ।
ਸਾਰਾ ਕੁਝ ਬਰਬਾਦ ਕਰਤਾ ਸੱਤਾਂ ਸਾਢੇ ਸੱਤਾਂ ਸਾਲਾਂ 'ਚ ਇਹਨਾਂ ਨੇ ਸਭ ਕੁਝ ਬਰਬਾਦ ਕਰਤਾ, ਝੂਠ ਹੀ ਜੇ। ਏਅਰਪੋਰਟ ਟੈਕਸੀ ਸਟੈਂਡ ਬਣਾਇਆ, ਦੱਸੋ ਏਅਰਪੋਰਟ ਦੀ ਰਿਕੁਆਇਰਮੈਂਟ ਹੈ ਟੈਕਸੀ ਸਟੈਂਡ, ਏਅਰਪੋਰਟ ਸੈਂਟਰ ਦਾ ਵਾ, ਹਨਾ? ਇਹ ਜਿਹੜੇ ਸਟੇਟ ਚੋਂ ਜਾਂਦੇ ਆ ਫੰਡਸ, ਜਿਹੜੇ ਰੈਵਨਿਊ ਜਾਂਦਾ ਵਾ, ਜੋ ਟੈਕਸ ਜਾਂਦੇ ਆ, ਉਹ ਸ਼ੇਅਰ ਹੁੰਦਾ ਸਟੇਟਾਂ ਦਾ, ਉਹ ਪੈਸੇ ਆਉਂਦੇ ਆ, ਡਿਵੈਲਪਮੈਂਟ ਹੁੰਦੀ ਆ। ਇਹਦੇ 'ਚ ਐਮਪੀ ਦਾ ਕੀ ਰੋਲ ਆ?
ਇੱਕ ਤਰਸੇਮ ਸਿੰਘ ਸਿਆਲਕਾ ਕੱਲ੍ਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਉਹਨਾਂ ਨੇ ਕਿਹਾ ਕਿ ਗੁਰਜੀਤ ਔਜਲਾ ਨੇ ਪਾਰਟੀ ਫੰਡ ਖਾਧਾ, ਚੋਰਾ ਫੰਡ ਮਿਲਿਆ ਸੀਗਾ। ਉਸ ਤੋਂ ਬਾਅਦ ਇਹ ਵੀ ਇਲਜ਼ਾਮ ਲਾਇਆ ਕਿ ਟਿਕਟ ਸਿੱਧੂ ਲੈ ਕੇ ਦਿੰਦੇ ਰਹੇ, ਪਰ ਇਹ ਆਪਣਾ ਨਾਮ ਕਰਦਾ ਰਿਹਾ ਕਿ ਟਿਕਟ ਮੇਰੀ ਮਿਹਨਤ ਨੂੰ ਮਿਲੀ।
ਉਹ ਤਾਂ ਕੰਮ ਹੀ ਮੈਂ ਤਾਂ ਕਿਹਾ ਕੰਮ ਹੀ ਇਹੋ ਕੀਤਾ, ਹੋਰ ਕੁਝ ਕੀਤਾ ਹੀ ਨਹੀਂ। ਪ੍ਰਾਪਰਟੀ ਡੀਲਿੰਗ ਕੀਤੀਆਂ, ਕੰਮ ਪਤਾ ਕੀ ਕੀਤਾ ਜੇ, ਹੋਰ ਤੇ ਕੋਈ ਦਿਖਦਾ ਨਹੀਂ। ਮੈਂ ਤਾਂ ਇੱਕੋ ਹੀ ਕਹਿਤਾ ਵੀ ਜਿਹੜਾ ਬੰਦਾ ਆਪਣੇ ਘਰ ਦੇ ਅੱਗੇ ਗੰਦਾ ਨਾਲਾ ਜਿਹੜਾ ਨਾ, ਉਹਨੂੰ ਨਹੀਂ ਢੱਕ ਸਕਿਆ। ਇੱਕ ਖੰਨਾ ਪੇਪਰ ਮਿਲ ਨੇ ਕਿਲੋਮੀਟਰ ਆਪਣੇ ਅੱਗੇ ਪ੍ਰਾਈਵੇਟ ਮਿਲ ਕਿਲੋਮੀਟਰ ਢੱਕ ਕੇ ਲੈਂਟਰ ਪਾ ਕੇ ਆਪਣਾ ਟਰੱਕਾਂ ਦਾ ਸਟੈਂਡ ਬਣਾ ਲਿਆ। ਇਹ ਆਪਣੇ ਅੱਗੋਂ ਹੀ ਢੱਕ ਲੈਂਦਾ, ਚਲੋ ਬਾਕੀ ਤੇ ਸਾਰਾ ਕੀ ਕਰਨਾ ਹੈ, ਹਨਾ? ਵੈਸੇ ਤੇ ਇਹ ਸਮਾਰਟ ਸਿਟੀ ਐਸ ਦਾਸ ਨੇ ਇਹਨੂੰ ਅਪਰੂਵ ਕਰਵਾਇਆ, ਮੇਰੇ ਅਪਰੂਵ ਕਰਵਾਇਆ ਸੀ ਐਸ ਦਾਸ ਨੇ ਸਮਾਰਟ ਸਿਟੀ ਇਹਨੂੰ।
ਤੁਸੀਂ ਕਹਿੰਦੇ ਔਜਲਾ ਮੈਨੂੰ ਵੋਟ ਪਾਵੇ।
ਤੇ ਸਮਾਰਟ ਸਿਟੀ ਦੇ ਗੰਦੇ ਨਾਲਿਆਂ ਦੇ ਕੰਢੇ ਆਬਾਦੀਆਂ ਰਹਿਣ, ਇਹ ਸਮਾਰਟ ਸਿਟੀ ਹੋ ਸਕਦਾ? ਜਿੱਥੇ ਤਾਰਾਂ ਵੀ ਜਿਹੜੀਆਂ ਨਾ, ਜਿਹੜੀ ਹੈ ਇਲੈਕਟ੍ਰਿਸਿਟੀ ਹੈ ਵਾਇਰ, ਇਹ ਵੀ ਜਿੱਥੇ ਕਦੀ ਅੰਡਰਗਰਾਉਂਡ ਹੋਣੀਆਂ ਸਮਾਰਟ ਸਿਟੀ 'ਚ, ਉੱਥੇ ਗੰਦੇ ਨਾਲੇ ਦੀ ਕੋਈ ਪ੍ਰੋਵੀਜ਼ਨ ਹੋ ਸਕਦੀ ਹੈ? ਅਰਬਾਂ ਰੁਪਈਏ ਵਾ ਸਮਾਰਟ ਸਿਟੀ ਦੇ ਦਿੱਲੀ 'ਚ, ਸੈਂਟਰ ਦਾ ਪ੍ਰੋਜੈਕਟ ਹੈ ਸਮਾਰਟ ਸਿਟੀ। ਐਮਪੀ ਦਾ ਕੰਮ ਆ ਮੋਨੀਟਰ ਕਰਨਾ, ਪੈਸੇ ਲਿਆਉਣੇ, ਪ੍ਰੋਜੈਕਟ ਬਣਾਉਣਾ, ਪ੍ਰੋਜੈਕਟ ਬਣਾ ਕੇ ਪਰਸਿਊ ਕਰਨਾ ਤੇ ਉਹ ਕੰਮ ਸਿਰੇ ਲਾਉਣਾ। ਇਹਨਾਂ ਕੋਲ ਕੱਖ ਨਹੀਂ ਹੋਇਆ, ਇਹ ਨਹੀਂ ਕਰ ਪਾਏ। ਮੈਂ ਤਾਂ ਕਿਹਾ ਸੀ ਵੀ ਜਾਓ ਔਜਲੇ ਨੂੰ ਕਹੋ, ਮੈਂ ਤੇ ਗੰਦੇ ਨਾਲੇ ਤੇ ਰਹਿੰਦਾ ਨਹੀਂ, ਮੈਂ ਤੇ ਕਿਲੋਮੀਟਰਾਂ ਦੇ ਵਿੱਚ ਗੰਦਾ ਨਾਲਾ ਬੰਦ ਕਰਕੇ, ਵੱਡੇ ਸੀਵਰ ਪਾ ਕੇ, ਇਹੋ ਜਿਹੀ ਫੋਰ ਲੇਨ ਸੜਕ ਬਣਾ ਕੇ, ਸੋਹਣੀਆਂ ਲਾਈਟਾਂ, ਗ੍ਰੀਨ ਬੈਲਟ ਬਣਾ ਕੇ ਕਰੋੜਾਂਪਤੀ ਕਰਤੇ ਲੋਕ, ਨਰਕ ਚੋਂ ਬਾਹਰ ਕੱਢਦੇ, ਸਿਵਲ ਲਾਈਨ ਬਣਾਤਾ ਗੰਦੇ ਨਾਲੇ ਦਾ ਆਲਾ ਦੁਆਲਾ। ਹੂੰ ਕਰੋੜਾਂਪਤੀ ਲੋਕ ਬਣ ਗਏ, ਗਰੀਬ ਆਦਮੀ ਉੱਥੇ ਰਹਿੰਦੇ ਤੇ ਸਾਲਾਂ ਤੋਂ ਬਿਮਾਰੀਆਂ ਦੇ ਸ਼ਿਕਾਰ ਸੀਗੇ, ਕੋਈ ਉਧਰ ਨੂੰ ਮੂੰਹ ਨਹੀਂ ਸੀ ਕਰਦਾ ਜਾਂਦਾ, ਰਿਸ਼ਤਾ ਕਰਨ ਵਾਲੇ ਨਹੀਂ ਆਉਂਦੇ ਉਧਰ ਉਹਨਾਂ ਏਰੀਆ 'ਚ। ਤੇ ਆਪਾਂ ਇਹ ਕਰਦੇ, ਮੈਂ ਗੰਦੇ ਨਾਲੇ ਤੇ ਰਹਿੰਦਾ ਨਹੀਂ, ਮੈਂ ਕਰਤਾ। ਇਹ ਰਹਿੰਦਾ ਵਾ ਤਦ ਨਹੀਂ ਕੁਝ ਕਰ ਪਾਇਆ। ਆ ਬਾਕੀ ਤੇ ਝੂਠ ਹੀ ਆ। ਇਹ ਕੱਲ ਨੂੰ ਕਹਿਣਗੇ ਜੀ ਆਹ ਚੰਦਰਯਾਨ ਵੀ ਮੈਂ ਭਜਵਾਇਆ ਜੀ, ਆ ਮੰਗਲਯਾਨ ਵੀ ਜਿਹੜਾ ਮੈਂ ਕਿਹਾ ਸੀ ਉੱਥੇ ਲੈ ਕੇ ਜਾਓ, ਹੈਂ, ਇਹ ਵੀ ਮੇਰਾ ਪ੍ਰੋਜੈਕਟ ਆ। ਫੇਰ ਕੋਈ ਇਹ ਵੀ ਕਹਿ ਸਕਦਾ ਜੇ ਕੱਲ ਨੂੰ ਸੂਰਜ ਮੇਰਾ ਜੀ, ਮੈਂ ਇਹਨੂੰ ਕਿਹਾ ਸੂਰਜ ਨੂੰ ਵੀ ਮੈਂ ਲਵਾਇਆ ਵਾ, ਕੋਈ ਕਹੂ ਚੰਦਰਮਾ ਹੀ ਮੈਂ ਲਵਾਇਆ। ਇਹ ਉਹ ਝੂਠ ਆ ਜਿਹੜੇ ਆਹ ਵਾ ਨਾ, ਇੱਕ ਇਹ ਹੈ, ਇੱਕ ਆਹ ਸਮੁੰਦਰੀ ਸਾਹਿਬ ਆ ਗਿਆ। ਇਹ ਆਂਦੇ ਜੀ ਆ ਦਾਦੇ ਦੀ ਫੋਟੋ ਲਾਤੀ ਆ, ਵੀ ਤੁਹਾਡਾ ਇਹਦੇ ਚ ਕੀ ਆ? ਦਾਦੇ ਨੇ ਜੇ ਕੁਝ ਕੀਤਾ ਤੇ ਤੁਸੀਂ ਤਾਂ ਸਟੈਂਡ ਲੈਣਾ ਚਾਹੀਦਾ ਤੁਹਾਨੂੰ ਵੀ ਦਾਦਾ ਜੀ ਨੇ ਬਣਾਈ ਐਸਜੀਪੀਸੀ, ਹੈਂ, ਫਾਊਂਡਰ ਸੀ, ਤੇ ਐਸਜੀਪੀਸੀ ਤੋੜੀ ਬੀਜੇਪੀ ਨੇ ਉੱਥੇ ਹਰਿਆਣੇ 'ਚ ਆਪਣੇ ਬੰਦੇ ਬਹਾਲੇ, ਦਿੱਲੀ 'ਚ ਆਪਣੇ ਬੰਦੇ ਬਹਾਲੇ, ਪਟਨਾ ਸਾਹਿਬ ਆਪਣੇ ਬੰਦੇ ਬਹਾਲੇ, ਹਜੂਰ ਸਾਹਿਬ ਆਪਣੇ ਬੰਦੇ ਬੋਰਡ ਤੋੜ ਕੇ ਬਹਾਲੇ। ਤੇ ਇਹਨਾਂ ਨੂੰ ਲੈਣਾ ਚਾਹੀਦਾ ਸਟੈਂਡ ਵੀ ਮੇਰੇ ਦਾਦਾ ਜੀ ਦਾ ਬਣਾਇਆ ਸਿਸਟਮ ਤੁਸੀਂ ਭੰਗ ਕਰਤਾ ਤੇ ਮੈਂ ਲੱਤ ਲਾਊਂ ਤੁਹਾਡੇ ਖਿਲਾਫ ਬੀਜੇਪੀ ਵਾਲਿਓ। ਇਹ ਬੀਜੇਪੀ ਤੋਂ ਇਲੈਕਸ਼ਨ ਲੜਦੇ ਪਏ ਆ।
ਬਾਕੀ ਸਮਰਥਕ ਇਹ ਜ਼ਰੂਰ ਕਹਿੰਦੇ ਨੇ ਸਮੁੰਦਰੀ ਸਾਹਿਬ ਜੇ ਜਿੱਤਦੇ ਨੇ ਭਾਵੇਂ ਹਾਰਦੇ ਨੇ, ਪਰ ਉਹ ਮੰਤਰੀ ਨੇ, ਕਿਉਂਕਿ ਹੁਣ ਨਾਮਜ਼ਦਗੀ ਪੱਤਰ ਭਰਨ ਵਾਸਤੇ ਵੀ ਵਿਦੇਸ਼ ਮੰਤਰੀ ਆ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਪਹੁੰਚ ਰਿਹਾ ਖਾਸ ਤੌਰ ਤੇ।
ਤੇ ਕੈਪਟਨ ਅਮਰਿੰਦਰ ਸਿੰਘ ਕੀ ਆ?
ਉਹ ਦੱਸੋ ਕੀ ਆ? ਘਰ ਵਾਲੀ ਦੇ ਤਾਂ ਕੈਂਪੇਨ ਤੇ ਨਹੀਂ ਗਿਆ ਹਲੇ। ਉਹ ਰਾਜਾ ਵਾ, ਉਹ ਇਤਨਾ ਝੂਟੇ ਮਾਟੇ ਹੀ ਕਰਨੇ ਉਹਨੇ। ਮੰਤਰੀ ਮੰਤਰੀ ਕੋਈ ਨਹੀਂ ਸਮੁੰਦਰੀ ਸਾਹਿਬ ਨੇ ਬਣਨਾ, ਕਿਉਂਕਿ ਇਹਨਾਂ ਦੀ ਜ਼ਬਾਨ ਤੇ ਜ਼ਬਤ ਹੋਣੀ, ਮੈਨੂੰ ਪਤਾ ਯਾਰ ਕੀ। ਇਹ ਇੰਨੇ ਕੁ ਐਟੀਟਿਊਡ ਹੈ ਇਹਨਾਂ ਦਾ ਵੀ ਇਹਨਾਂ ਦੇ ਬੀਜੇਪੀ ਵਾਲੇ ਬੰਦੇ ਸਾਰੇ ਭੱਜ ਜਾਣੇ ਆ। ਇਹ ਵਿੱਚੋਂ ਰੁੱਸ ਕੇ ਭੱਜ ਵੀ ਗਏ ਸੀ। ਹੁਣ ਦੱਸੋ, ਜਿਹੜਾ ਬੰਦਾ ਆਪਣੇ ਦਾਦੇ ਦੇ ਨਾਂ ਤੇ ਵੋਟਾਂ ਮੰਗਦਾ ਪਿਆ ਹੈਨਾ, ਇਹਨਾਂ ਦੇ ਫਾਦਰ ਸਾਡੇ ਸਤਿਕਾਰਯੋਗ ਆ, ਸਾਰੇ ਮਹਾਂਪੁਰਸ਼ ਆਏ ਹਨਾ। ਆਪਾਂ ਮਤਲਬ ਸਾਡੇ ਮੇਰੇ ਫਾਦਰ ਟੀਚਰ ਸੀਗੇ, ਉਹਨਾਂ ਦੀ ਤੇ ਕੁਰਬਾਨੀ ਮੈਂ ਗਿਣ ਸਕਦਾ। ਮੇਰੇ ਫਾਦਰ ਸਾਹਿਬ ਆਤੰਕਵਾਦ ਦੇ ਵਿੱਚ ਸ਼ਹੀਦ ਹੋਏ, ਪੰਜਾਬੀ ਦੀ ਸੇਵਾ, ਪੰਜਾਬੀ ਦੇ ਅਧਿਆਪਕ ਸੀਗੇ ਉਹ, ਇਨ ਸਰਵਿਸ ਉਹਨਾਂ ਦੀ ਡੈਥ ਹੋਈ, ਠੀਕ ਹੈ, ਗੋਲੀਆਂ ਮਾਰ ਕੇ ਕਤਲ ਹੋਇਆ ਨਾ। ਮੈਂ ਤਾਂ ਨਹੀਂ ਕਿਸੇ ਨੂੰ ਆਖਿਆ ਮੈਨੂੰ ਮੇਰੇ ਫਾਦਰ ਦੀ ਸ਼ਹੀਦੀ ਦੇ ਨਾਂ ਤੇ ਵੋਟਾਂ ਪਾਓ ਜੀ, ਮੈਂ ਤੇ ਆਪਣੇ ਕੰਮ ਦੇ ਨਾਂ ਤੇ ਵੋਟਾਂ ਮੰਗਦਾ। ਫੇਰ ਆਂਦੇ ਜੀ ਸਾਨੂੰ ਰਾਮ ਮੰਦਿਰ ਤੇ ਵੋਟਾਂ ਮਿਲਣਗੀਆਂ। ਹੁਣ ਰਾਮ ਮੰਦਿਰ 'ਚ ਇਹਨਾਂ ਨੇ ਕੀ ਲੱਤ ਫੇਰੀ ਹੈ ਜੀ ਦੱਸੋ? ਤੇ ਹੁਣ ਕੋਈ ਬਣਨਾ ਬੁਣਨਾ ਨਹੀਂ ਇਹਨਾਂ ਨੇ ਕੁਛ, ਐਵੇਂ ਭੁਲੇਖਾ ਹੀ ਹੈ ਲੋਕਾਂ ਨੂੰ। ਬਾਕੀ ਇਹ ਆ ਵੀ ਜੇ ਕੋਈ ਬਣ ਵੀ ਜਾਂਦਾ ਨਾ, ਪੁਰੀ ਸਾਹਿਬ ਸਾਢੇ ਤਿੰਨ ਲੱਖ ਵੋਟ ਲੈ ਗਿਆ ਸੀ ਉਦੋਂ, ਅਕਾਲੀ ਦਲ ਬੀਜੇਪੀ ਇਕੱਠੇ ਸੀ। ਬਾਹਰੀ ਨੂੰ ਪਹਿਲੀ ਗੱਲ ਤੇ ਕੋਈ ਵੋਟ ਪਾਉਂਦਾ ਨਹੀਂ ਇੱਥੇ, ਐਕਸੈਪਟ ਨਹੀਂ ਕਰਦਾ। ਉਹ ਆਏ ਸੀ ਦਿੱਲੀਓਂ, ਲੋਕਾਂ ਨੇ ਹਰਾਇਆ ਉਹਨਾਂ ਨੂੰ। ਇਸ ਕਰਕੇ ਔਜਲੇ ਦੀ ਦੂਸਰੀ ਵਾਰੀ ਲਾਟਰੀ ਨਿਕਲੀ ਉਦੋਂ, ਇਹ ਲਾਟਰੀ ਐਮਪੀ ਆ। ਪਹਿਲੀ ਵਾਰੀ ਲਾਟਰੀ ਨਿਕਲੀ ਜਦੋਂ ਕੈਪਟਨ ਸਾਹਿਬ ਨੇ ਸਤਾਰਾਂ ਦੇ ਵਿੱਚ ਰਿਜ਼ਾਈਨ ਕਰਤਾ ਤੇ ਉਦੋਂ ਵੇਵ ਚੱਲ ਪਈ, ਕੈਪਟਨ ਸਾਹਿਬ ਸਹੁੰ ਖਾਧੀ ਤੇ ਇਹ ਬਾਈ ਇਲੈਕਸ਼ਨ ਜਿੱਤ ਗਏ, ਲਾਟਰੀ ਐਮਪੀ ਬਣ ਗਏ। ਉਸ ਤੋਂ ਬਾਅਦ ਬਾਹਰੋਂ ਆ ਗਿਆ ਕੈਂਡੀਡੇਟ, ਇਹਨਾਂ ਦੀ ਲਾਟਰੀ ਦੁਬਾਰਾ ਨਿਕਲ ਆਈ। ਤੇ ਪੁਰੀ ਸਾਹਿਬ ਨੂੰ ਚਲੋ ਜੇ ਸਾਢੇ ਤਿੰਨ ਲੱਖ ਲੋਕਾਂ ਨੇ ਆਪਣੀ ਭਾਵਨਾ ਨਾਲ ਵੋਟ ਪਾਈ ਤੇ ਉਸ ਭਾਵਨਾ ਦੀ ਕਦਰ ਕਰਦੇ, ਫਿਰ ਇਹਨਾਂ ਨੂੰ ਅਮਰੀਕਾ ਤੋਂ ਨਾ ਬੰਦਾ ਲੱਭ ਕੇ ਲਿਆਉਣਾ ਪੈਂਦਾ। ਫਿਰ ਪੁਰੀ ਸਾਹਿਬ ਹੀ ਦਿੱਲੀਓਂ ਆ ਕੇ ਜੇ ਕੁਝ ਕਰ ਦਿੰਦੇ ਤੇ ਫਿਰ ਆਂਦੇ ਵੀ ਮੈਂ ਕਰਤਾ, ਤੇ ਦਿੱਲੀ ਵਾਲੇ ਨੂੰ ਫਿਰ ਅਸੈਪਟ ਵੀ ਕਰ ਲੈਂਦੇ ਵੀ ਕੁਝ ਕੀਤਾ ਇਹਨਾਂ ਨੇ। ਅੰਮ੍ਰਿਤਸਰ ਸਮਾਰਟ ਸਿਟੀ ਹੈ, ਅਰਬਨ ਡਿਵੈਲਪਮੈਂਟ ਉਹਨਾਂ ਕੋਲ ਹੀ, ਕੁਝ ਪੈਸਾ ਲਾ ਦਿੰਦੇ, ਕੋਈ ਸੋਹਣਾ ਸ਼ਹਿਰ ਬਣਾ ਦਿੰਦੇ, ਇਹਨੂੰ ਅਪਲਿਫਟ ਕਰ ਦਿੰਦੇ ਤੇ ਫਿਰ ਦੁਬਾਰਾ ਇਹਨਾਂ ਨੂੰ ਪੁਰੀ ਸਾਹਿਬ ਨੂੰ ਹੀ ਪੈ ਜਾਂਦੀ। ਇੱਕ ਤਜਰਬਾ ਬੀਜੇਪੀ ਨੇ ਹੋਰ ਕੀਤਾ ਵੀ ਆਹ ਸ਼ਵੇਤ ਮਲਕ ਸਾਹਿਬ, ਇਹਨਾਂ ਨੂੰ ਰਾਜ ਸਭਾ ਦਿੱਤੀ ਵੀ ਸ਼ਾਇਦ ਇਹ ਹੀ ਲੋਕ ਸਭਾ ਆਪਣੀ ਕਾਇਮ ਕਰ ਲੈਣ, ਤੇ ਇਹਨਾਂ ਨੇ ਮਾਰਕਾ ਇਹ ਮਾਰਿਆ ਵੀ ਜੋ ਛੇ ਸਾਲਾਂ ਬਾਅਦ ਇਹਨਾਂ ਦੀ ਸਮਾਪਤ ਹੋਈ ਪਾਰੀ ਤੇ ਲੋਕੀ ਕਹਿਣ ਜਾਓ ਕੌਂਸਲਰ ਜਿੱਤ ਕੇ ਵਿਖਾ ਦੇ, ਇੰਨਾ ਕੰਮ ਕਰਤਾ ਇਹਨਾਂ ਨੇ। ਨਾ ਮੈਂ ਮੰਦਰ ਕਰਕੇ ਵੋਟ ਮੰਗਦਾ ਪਿਆ, ਨਾ ਮੈਂ ਆਪਣੇ ਪਿਤਾ ਦੀ ਸ਼ਹੀਦੀ ਕਰਕੇ ਵੋਟ ਮੰਗਦਾ ਪਿਆ ਵੀ ਪੰਜਾਬ ਵਾਸਤੇ ਉਹ ਸ਼ਹੀਦ ਹੋਏ ਹਨਾ, ਉਹ ਵੀ ਚੱਲ ਚੁੱਲ ਜਾਂਦੇ ਕਿਤੇ। ਉਹ ਪੰਜਾਬ ਦੀ ਗੱਲ ਕਰਦੇ ਰਹੇ, ਪੰਜਾਬੀ ਪੜ੍ਹਾਉਂਦੇ ਰਹੇ, ਪੰਜਾਬੀ ਦੀ ਸੇਵਾ ਕਰਦੇ ਰਹੇ, ਤੇ ਮੈਂ ਨਹੀਂ ਮੰਗੀ ਉਹਨਾਂ ਦੇ ਨਾਂ ਤੇ, ਮੈਂ ਕੰਮ ਆਪਣੇ ਤੇ ਵੋਟ ਮੰਗਦੀ ਤੇ ਕੰਮ ਵਾਲਾ ਇੱਕੋ ਹੀ ਬੰਦਾ ਲੋਕਾਂ ਨੂੰ ਪਤਾ। ਤੇ ਪਹਿਲੀ ਵਾਰੀ ਹੋਊਗਾ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਲੋਕ ਐਰਕੀ ਕੰਮ ਵਾਲੇ ਬੰਦੇ ਨੂੰ ਵੋਟ ਪਾਉਣਗੇ। ਵੇਵ ਕੋਈ ਨਹੀਂ ਹੈਗੀ, ਜਦੋਂ ਵੇਵ ਆਉਂਦੀ ਆ ਉਦੋਂ ਪਰਦਾ ਪੈ ਜਾਂਦਾ, ਉਦੋਂ ਲੋਕੀ ਕੁਛ ਸੁਣਨ ਨੂੰ ਤਿਆਰ ਨਹੀਂ ਹੁੰਦੇ। ਐਰਕੀ ਵੇਵ ਦੋ ਜਿਹੜੀਆਂ ਆਈਆਂ, ਉਹਨਾਂ ਨੇ ਲੋਕਾਂ ਦਾ ਇੰਨਾ ਕੁ ਕਚੂੰਬਰ ਕੱਢਿਆ ਇੰਨਾ ਕੁ ਲੋਕਾਂ ਦੇ ਗਲ ਚ ਅੰਗੂਠ ਆ ਗਿਆ ਤੇ ਹੁਣ ਲੋਕਾਂ ਦੇ ਨਹੀਂ ਯਾਰ, ਐਰਕੀ ਬੰਦੇ ਨੂੰ ਪਾਵਾਂਗੇ ਵੋਟ।
ਕਿਉਂਕਿ ਤੁਸੀਂ ਅੰਮ੍ਰਿਤਸਰ 'ਚ ਹਰ ਇੱਕ ਚੀਜ਼ ਨੂੰ ਅੱਖੋਂ ਦੇਖਿਆ, ਜਦੋਂ ਸੈਲਾਨੀ ਆਉਂਦੇ ਨੇ, ਇੱਕ ਜਿਹੜਾ ਮੁੱਦਾ ਟ੍ਰੈਫਿਕ ਦਾ ਬਹੁਤ ਜ਼ਿਆਦਾ ਹੈ। ਜਿਸ ਤਰ੍ਹਾਂ ਦੇ ਨਾਲ ਮਹਾਰਾਸ਼ਟਰ ਜਾਂ ਦਿੱਲੀ ਦੇ ਪਾਸੇ ਨੂੰ ਟ੍ਰੈਫਿਕ ਕੰਟਰੋਲ ਕੀਤਾ ਜਾਂਦਾ ਹੈ, ਵੱਖ-ਵੱਖ ਤਰੀਕੇ ਨਾਲ ਸਬਵੇਜ਼ ਬਣੇ ਹੋਏ ਨੇ, ਸੋ ਉਸ ਤਰੀਕੇ ਦਾ ਅੰਮ੍ਰਿਤਸਰ ਦੇ ਵਿੱਚ ਵੀ ਨੀਡ ਲੱਗਦੀ ਹੈ ਕਿ ਹੁਣ ਕਿਉਂਕਿ ਟ੍ਰੈਫਿਕ ਜਿੱਥੇ ਇੰਨਾ ਜ਼ਿਆਦਾ ਹੋ ਗਿਆ, ਆਟੋ ਰਿਕਸ਼ਾ ਦੀ ਕੋਈ ਗਿਣਤੀ ਨਹੀਂ, ਰਿਕਸ਼ਾ ਦੀ ਕੋਈ ਗਿਣਤੀ ਨਹੀਂ, ਸੋ ਕਿਸ ਤਰੀਕੇ ਨਾਲ ਜਿਹੜਾ ਕੰਟਰੋਲ ਕੀਤਾ ਜਾਏਗਾ, ਕਿਹੜੇ ਤਰਜ਼ ਤੇ ਇਸ ਨੂੰ ਸੰਭਾਲਿਆ ਜਾਊਗਾ?
ਜਦੋਂ ਮੈਂ ਬਣਿਆ ਹੈ ਨਾ ਐਮਐਲਏ, ਮੈਨੂੰ ਨਹੀਂ ਪਤਾ ਮੈਂ ਕੀ ਕਰਨਾ, ਪਰ ਮੇਰੇ 'ਚ ਇੰਨੀ ਕੁ ਪ੍ਰਮਾਤਮਾ ਨੇ will power ਭਰੀ ਹੈ ਨਾ, ਮੈਂ ਜੋ ਸੋਚਦਾ ਨਾ ਉਹ ਹੋ ਜਾਂਦਾ। ਕਿਉਂ ਭਲਾ ਹੁੰਦਾ? ਕੋਈ ਜਾਦੂ ਨਹੀਂ ਹੈਗਾ ਮੇਰੇ ਕੋਲ। ਹੁੰਦਾ ਪਤਾ ਕਿਉਂ ਆ? ਮੈਂ ਇੱਥੋਂ ਕਰਦਾ, ਰੱਬ ਨੇ will power ਦਿੱਤੀ ਹੈ ਤੇ ਮੈਂ ਕਰਦਾ ਦਿਲੋਂ ਆ, ਸਚਾਈ ਨਾਲ ਕਰਦਾ, ਇਮਾਨਦਾਰੀ ਨਾਲ ਕਰਦਾ। ਮੈਂ ਕਦੀ ਪਰਸਨਲ ਇੰਟਰਸਟ ਨਹੀਂ ਵੇਖਿਆ ਆਪਣਾ ਵਿੱਚ ਉਹਦੇ। ਜੋ ਮਰਜ਼ੀ ਹੋ ਜੇ, ਮੈਂ ਕੰਮ ਸਿਰੇ ਲਾਉਂਦਾ। ਮੈਨੂੰ ਦੁਨੀਆ ਦੇ ਅੱਜ ਤੱਕ ਕੋਈ ਕੰਮ ਔਖਾ ਲੱਗਾ ਹੀ ਨਹੀਂ। ਜਦੋਂ ਮੈਂ ਬਣ ਜੂੰਗਾ ਨਾ ਐਮਪੀ, ਮੈਂ ਤੁਹਾਨੂੰ ਲੋਕਾਂ ਨੂੰ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਟ੍ਰੈਫਿਕ ਮੈਨੇਜਮੈਂਟ ਵੀ, ਇਹ ਸਮਾਰਟ ਸਿਟੀ ਆ। ਸਮਾਰਟ ਸਿਟੀ ਦੇ ਵਿੱਚ ਹਰ ਚੀਜ਼ ਦੀ ਪ੍ਰੋਵੀਜ਼ਨ ਆ। ਮਲਟੀ ਸਟੋਰੀ ਪਾਰਕਿੰਗਸ, ਐਲੀਵੇਟਡ ਬਣ ਸਕਦੀਆਂ ਹੈ ਸਾਰੇ। ਇੱਥੇ ਮਾਲ ਰੋਡ ਤੇ ਐਲੀਵੇਟਡ ਬਣ ਜੇ, ਥੱਲਿਓਂ ਦੀ ਵੀ ਟ੍ਰੈਫਿਕ ਚੱਲੇ, ਉੱਤੋਂ ਦੀ ਵੀ ਚੱਲੇ ਹੈ। ਜਿੱਥੇ ਚੌਂਕ ਆ, ਫਲਾਈਓਵਰ ਬਣ ਜਾਣ ਜਾਂ ਅੰਡਰਪਾਸ ਬਣ ਜਾਣ, ਚੌਂਕਾਂ ਦੇ ਵਿੱਚ ਟ੍ਰੈਫਿਕ ਰੁਕਣੀ ਬੰਦ ਹੋ ਜੇ। ਇਹ ਅਸੀਂ ਜਿਹੜੇ ਆ ਆਲਰੇਡੀ ਜਿਹੜੇ ਆ ਭੰਡਾਰੀ ਪੁਲ ਦੇ ਉੱਤੇ ਤਿੰਨ ਪੁਲ ਹੋ ਗਏ ਆ। ਇੱਕ ਬੀਆਰਟੀਐਸ ਵਾਲਾ ਅਸੀਂ ਬਣਵਾਇਆ ਸੀ। ਮੈਂ ਤੁਹਾਨੂੰ ਦੱਸਿਆ ਮੇਰੇ ਡਿਪਾਰਟਮੈਂਟ ਦਾ ਪ੍ਰੋਜੈਕਟ ਸੀ। ਕੋਈ ਚੀਜ਼ ਥੋੜੀ ਬਹੁਤੀ ਲੇਟ ਹੋ ਗਈ, ਕੋਈ ਪਹਿਲਾਂ ਚੱਲ ਗਈ। ਕਿਸੇ ਨੇ ਮਹੂਰਤ ਹੋ ਸਕਦਾ ਅਗਲੀ ਸਰਕਾਰ 'ਚ ਕਿਸੇ ਨੇ ਪੁਲ ਪੁਲ ਦਾ ਇੱਕ ਅੱਧੇ ਦਾ ਕਰਤਾ ਹੋਊਗਾ, ਤੇ ਇਹਦਾ ਮਤਲਬ ਇਹ ਥੋੜੀ ਆ ਉਹਦਾ ਪ੍ਰੋਜੈਕਟ। ਉਹ ਅਸੀਂ ਅਵੇਲ ਕੀਤਾ ਸੀ, ਅਸੀਂ ਅਵੇਲ ਕੀਤਾ ਸੀ, ਅਸੀਂ ਚਲਾਤਾ ਸੀ ਚੌਦਾਂ ਦੇ ਵਿੱਚ। ਬਾਕੀ ਸਿਸਟਮ ਕੋਈ ਇੱਕ ਅੱਧੀ ਚੀਜ਼ ਰਹਿ ਗਈ ਜਿਹੜੀ ਬਾਅਦ ਚੱਲ ਗਈ। ਇਸ ਕਰਕੇ ਜਿੱਥੇ ਚਾਹ ਉੱਥੇ ਰਾਹ, ਇੱਛਾ ਹੋਵੇ ਦੁਨੀਆ ਦੇ ਕੋਈ ਕੰਮ ਔਖਾ ਨਹੀਂ। ਯਾਰ, ਚੰਦਰਮਾ ਤੇ ਪਹੁੰਚ ਗਏ ਲੋਕ। ਇੱਕ ਤੇ ਕਹਿ ਬੈਠਾ ਵਿਚਾਰਾ ਔਜਲਾ, ਉਹ ਇੰਟਰਵਿਊ ਦਿੰਦਾ ਜਦੋਂ ਜਾਂ ਜਦੋਂ ਸਪੀਚ ਕਰਦਾ, ਕੋਈ ਕੰਮ ਕੀਤਾ ਤੇ ਉਹ ਵੀ ਗਿਣਾ ਦੇ, ਤੇ ਕੰਮ ਤੇ ਲੋਕਾਂ ਗਿਣਾਤੇ। ਵੇਖੋ ਕਿੰਨੀਆਂ ਬਾਈਟਾਂ ਭਰੀਆਂ ਪਈਆਂ ਰੀਲਾਂ ਹੈ। ਲੋਕੀ ਆਂਦੇ ਆ ਕੰਪਨੀ ਬਾਗ ਖਲੋ ਜੋ, ਕਿਹਨੇ ਬਣਾਇਆ? ਜੋਸ਼ੀ ਨੇ। ਅੰਮ੍ਰਿਤਾਨੰਦ ਬਾਗ, ਨਵਾਂ ਬਾਗ ਬਣਾਇਆ, ਕਿਹਨੇ ਬਣਾਇਆ? ਜੋਸ਼ੀ ਨੇ। ਮਿਊਜ਼ੀਕਲ ਫਾਊਂਟੇਨ ਜੋਸ਼ੀ ਨੇ। ਝੰਡਾ ਇੱਥੇ ਬਾਰਡਰ ਤੇ ਕਿਹਨੇ ਲਾਇਆ? ਜੋਸ਼ੀ ਨੇ। ਬਟਾਲਾ ਰੋਡ ਦੋ ਵਾਰੀ ਕਿਹਨੇ ਬਣਾਈ? ਜੋਸ਼ੀ ਨੇ। ਮੈਂ ਕਿਹਾ ਇੰਨੇ ਉਤਸ਼ਾਹ ਦਾ ਮੈਂ ਕਿਹਾ ਇੰਨੇ ਉਤਸ਼ਾਹ ਦਾ ਕਾਰਨ ਸਾਨੂੰ ਪਤਾ ਜੋਸ਼ੀ ਲੱਤ ਲਾਉਣ ਵਾਲਾ।
ਹੁਣ ਲੋਕੀ ਫਿਰ ਫਤਵਾ ਦੇਣਗੇ।
ਸਾਨੂੰ ਤਾਂ ਖੁਸ਼ੀ ਬੜੀ, ਅਸੀਂ ਸੋਚਦੇ ਹੁੰਦੇ ਹਾਂ ਕਦੀ ਜੋਸ਼ੀ ਸਾਡੇ ਵੱਲ ਵੀ ਆ ਜੇ। ਹੈਂ, ਇਹ ਆ ਕੰਮ ਦਾ ਮੁੱਲ। ਕਿਤੇ ਮੈਂ ਸੋਚਣ ਲੱਗ ਪਿਆ ਯਾਰ ਕੰਮ ਦਾ ਮੁੱਲ ਹੀ ਕੋਈ ਨਹੀਂ, ਦੋ ਵਾਰੀ ਹਾਰ ਗਿਆ, ਦੋ ਵੇਵ ਆਈਆਂ, ਲੋਕਾਂ ਨੂੰ ਨਹੀਂ ਸਮਝ ਲੱਗੀ।
ਤਜਰਬਾ ਜਦੋਂ ਕਹੀਏ ਨਾ ਕਿ ਤਜਰਬਾ ਬੋਲਦਾ, ਸੋ ਇਸ ਗੱਲਬਾਤ 'ਚ ਜ਼ਰੂਰ ਸਾਨੂੰ ਇਹ ਵੇਖੂਗਾ, ਕਿਉਂਕਿ ਲੋਕਾਂ ਨੇ ਹੁਣ ਜਿਹੜਾ ਫਤਵਾ ਦੇਣਾ ਉਹ ਕੰਮ ਨੂੰ ਦੇਣਾ। ਸੋ ਇਸ ਵਾਰ ਜਿਹੜੀ ਵੇਵ ਹੈ ਉਹ ਹੁਣ ਕੰਮ ਦੀ ਵੇਵ ਹੈ। ਹੁਣ ਦੇਖਦੇ ਹਾਂ ਕਿ ਅਗਲੀ ਰੂਪਰੇਖਾ ਕੀ ਕਹਿੰਦੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।